ਆਮ ਆਦਮੀ ਪਾਰਟੀ ਹਲਕਾ ਦੜਬਾ ਦੇ ਸਾਰੇ ਵਲੰਟੀਅਰ ਸਾਥੀਆਂ ਨੇ ਸਾਰਿਆਂ ਨੇ ਜਿੱਥੇ ਵੀ ਹੜਾ ਆਇਆਗਾ ਉਹਦੇ ਲਈ ਰਾਸ਼ਨ ਇਕੱਠਾ ਕੀਤਾਗਾ ਪਹਿਲਾਂ ਛੋਟੀ ਪੈਕਿੰਗ ਕੀਤੀ ਆ ਹੁਣ ਜਿਹੜੀ ਡਬਲ ਅਸੀਂ ਪੈਕਿੰਗ ਕਰ ਰਹੇ ਹਾਂ ਤਾਂ ਕਿ ਇੱਥੇ ਜਿੱਥੇ ਵੀ ਹੜਾ ਆਇਆਗਾ ਉਹ ਸਾਰੀਆਂ ਜਗ੍ਹਾ ਤੇ ਰਾਸ਼ਨ ਜਿਹੜਾ ਪਹੁੰਚਾਇਆ ਜਾਵੇ ਜਿਹਦੇ ਵਿੱਚ ਚਾਹ ਪਤੀ ਵੀ ਆ ਹਰ ਚੀਜ਼ ਜਿਹੜੀ ਮੈਂ ਕਹਿੰਦਾ ਘਰੇਲੂ ਸਾਡੇ ਬਰਤਨ ਜੋਗ ਲਈ ਆ ਪਰਿਵਾਰ ਦੇ ਬਰਤਨ ਜੋਗ ਉਹ ਸਾਰਾ ਉਹਦਾ ਅਸੀਂ ਪ੍ਰਬੰਧ ਕੀਤਾਗਾ ਇਹ ਪੈਕੇਟ ਬਣਾਏ ਗਏ ਨੇ ਕਿ ਸਾਰੇ ਹਲਕਾ ਦਰਬਾ ਦੇ ਪਿੰਡਾਂ ਤੇ ਜਿੱਥੇ ਤੇ ਖੜਾ ਹਾਂ ਉਸ ਉੱਥੇ ਹੀ ਪੰਡਾਂਗੇ ਔਰ ਜਿਹੜਾ ਉਸ ਬਾਅਦ ਬਚ ਗਿਆ ਉਹ ਦੂਜੇ ਹਲਕਿਆਂ 'ਚ ਵੀ ਭੇਜਾਂਗੇ ਔਰ ਲਗਾਤਾਰ ਰਸਤਾ ਨੇ ਜਿਹੜੀਆਂ ਸਾਡਾ ਸਮਾਨ ਜਿਹੜਾ ਹੈਗਾ ਖਾਦ ਸਮਾਨ ਜਿਹੜਾ ਹੈਗਾ ਉਹ ਸਾਰੀ ਸੰਗਤ ਹਲਕਾ ਦਰਬਾ ਦੀ ਸਾਰੇ ਆਮ ਆਦਮੀ ਪਾਰਟੀ ਦੇ ਮੈਂਬਰ ਡੀਲ ਸਰਪੰਚ ਪੰਚ ਐਮ ਸੀ ਸਹਿਵਾਨ ਸਾਰੇ ਪਹਚਾ ਰਹੇ ਨੇ ਸੁਭਾਸ਼ ਸਾਹਿਬਿੰਦਾਂ ਸਾਰਿਆਂ ਦਾ ਬਹੁਤ ਇੱਕ ਚੰਗਾ ਪ੍ਰਾਰਲਾਗਾ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਨਾ ਚਾਹਾਂਗਾ ਕੇ ਲਗਾਤਾਰ ਜਿਹੜਾ ਰਾਹਤ ਕਾਰਜਾਂ ਜੁਟੇ ਹੋਏ ਨੇ ਕਿ ਲਗਾਤਾਰ ਗਰੀਬ ਗੁਰਬੇ ਨੂੰ ਜਿਹੜਾ ਰਾਸ਼ਨ ਅੰਨ ਪਹੁੰਚਾਉਣ ਦਾ ਕੰਮ ਕਰ ਰਹੇ ਨੇ ਸਾਰੀ ਸੰਗਤ ਦਾ ਵੀ ਧੰਨਵਾਦ ਆਮ ਆਦਮੀ ਪਾਰਟੀ ਦੇ ਵੋਲੰਟੀਅਰਾਂ ਦਾ ਧੰਨਵਾਦ ਸਾਰੇ ਜਿੰਨੇ ਵੀ ਸਾਡੇ ਚੁਣੇ ਹੋਏ ਨਮਾਇਦੇ ਨੇ ਐਮਸੀ ਨੇ ਚੇਅਰਮੈਨ ਨੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਗਰਾਊਂਡ ਦੇ ਵਿੱਚ ਜਾ ਕੇ ਜਿਹੜਾ ਤੁਸੀਂ ਹੜਪੀੜਤਾ ਦਾ ਦੁੱਖ ਜਾਣਨ ਦੇ ਲਈ ਪਹੁੰਚਦੇ ਰਹੋਗੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਨੇ ਸਰ ਦੇਖੋ ਹੁਣ ਥੋੜੇ ਜਿਹੇ ਹਾਲਾਤ ਜਿਹੜੇ ਤੇ ਕਿਤ ਤਰ੍ਹਾਂ ਕਿਤੇ ਸੁਧਰਨਗੇ ਅੱਜ ਥੋੜਾ ਪਾਣੀ ਕਈ ਹਲਕਿਆਂ 'ਚ ਅ ਤੋਂ ਮੈਨੂੰ ਆਸ ਹੈ ਕਿ 2 ਦਿਨਾਂ ਚ ਨਾਰਮਲ ਹਾਲਤ ਬਣਦੇ ਨਜ਼ਰ ਆਉਣਗੇ 2-3 ਦਿਨਾਂ ਚ ਹੋਰ ਪਾਣੀ ਘਟ ਜੂਗਾ ਫਿਰ ਜਿਹੜਾ ਕਾਫੀ ਸਾਰੀ ਉਸ ਤੋਂ ਬਾਅਦ ਵੀ ਪ੍ਰਬੰਧ ਕਰਨਾਗਾ ਗੱਲ ਇਹ ਨਹੀਂ ਕਿ ਪ੍ਰਬੰਧ ਹੋਣੀ ਰੁਕ ਗਿਆ ਇਹ ਤਾਂ ਲਗਾਤਾਰ ਪ੍ਰਬੰਧ ਸਾਨੂੰ ਲਗਾਤਾਰ ਕਰਨੇ ਪੈਣਗੇ ਅਜੇ ਕਾਫੀ ਸਾਰੀ ਜਿਹੜੀ ਮਿੱਟੀ ਆ ਰੇਤਾ ਆ ਉਹ ਖੇਤਾ ਚ ਆ ਗਿਆ ਉਹਨੂੰ ਚਕਾਉਣ ਦਾ ਪ੍ਰਬੰਧ ਕਰਨਾ ਮੈਨੂੰ ਸਾਰੇ ਸਾਡੇ ਵਲੰਟੀਅਰ ਸਾਥੀ ਬੇਨਤੀ ਕਰ ਰਹੇ ਸੀ ਵੀ ਜਿਹੜੇ ਕਿਸਾਨਾਂ ਦੇ ਖੇਤਾ ਚ ਸੇਲਟ ਆ ਗਈ ਜਾਂ ਜਿਹਨੂੰ ਆਪਾਂ ਰੇਤਾ ਦਾ ਰੇਤਾ ਆ ਗਿਆ ਉਹਨੂੰ ਚਕਵਾਓ ਸੋ ਅੱਜ ਹੀ ਮੈਂ ਮਨਜੋਗ ਸਾਡੇ ਮੁੱਖ ਮੰਤਰੀ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਹੈਗੀ ਸੋ ਆਉਣ ਵਾਲੇ ਜਿਹੜੀ ਸਾਡੀ ਮੀਟਿੰਗ ਹੈ ਕੈਬਨਿਟ ਚ ਉਹ ਜਦ ਅਸੀਂ ਮਤਾ ਪਾ ਕੇ ਸਾਰੇ ਕਿਸਾਨਾਂ ਨੂੰ ਯੋਗ ਬਣਾਵਾਗੇ ਤਾਂ ਕਿ ਉਹ ਸਾਰੇ ਕਿਸਾਨ ਆਪਣੇ ਆਪਣੇ ਖੇਤਾਂ ਚ ਜਿਹੜਾ ਜ਼ਿਆਦਾ ਰੇਤਾ ਆ ਗਿਆ ਸਾਫ਼ ਕਰ ਸਕਣ ਔਰ ਅਗਲੀ ਫਸਲ ਜਿਹੜੀ ਆ ਉਹ ਉਹਦੀ ਬਜਾਈ ਕਰ ਸਕਣ ਸੋ ਬਿਲਕੁਲ ਪੰਜਾਬ ਸਰਕਾਰ ਹੱਡ ਪੀੜ ਚ ਹੈ ਕਿਸਾਨ ਆ ਮਜ਼ਦੂਰ ਆ ਵਪਾਰੀ ਆ ਜਿਹਦਾ ਵੀ ਨੁਕਸਾਨ ਹੋਇਆ ਉਹਦੇ ਨਾਲ ਡਟ ਕੇ ਖੜੀ ਆ ਅਸੀਂ ਆਉਣ ਵਾਲੇ ਸਮੇਂ ਚ ਮੁਆਵਜ਼ਾ ਜਿਹੜਾ ਵੰਡਾਂਗੇ ਕਿਉਂਕਿ ਸੀਐਮ ਸਾਹਿਬ ਬਵਾਰ ਨੇ ਬੜੇ ਜਲਦੀ ਉਹ ਇੱਕ ਦੋ ਦਿਨਾਂ ਚ ਅ ਚੁੱਤੀ ਮਿਲ ਜੂ ਉਹਨਾਂ ਨੂੰ ਕਹ ਰਹੇ ਆਉਣ ਕਿ ਉਸ ਤੋਂ ਬਾਅਦ ਰਾਤ ਕਾਰਜ ਜਿਹੜੇ ਨੇਗੇ ਉਹ ਹੋਰ ਤੇਜ਼ ਹੋ ਜਾ। ਸੁਖਵੀਰ ਸਿੰਘ ਬਾਦਲ ਕਹਿੰ ਰਹੇ ਨੇ ਜੀ ਕਿ ਲਗਾਤਾਰ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇਗੇ ਉਹਨਾਂ ਦੇ ਵਿੱਚ ਅਸੀਂ ਮਾਲੀ ਮਦਦ ਵੀ ਦੇ ਰਹੇ ਆਂ ਔਰ ਜਿਹੜੀ ਸੇਵਾ ਕਹਿੰਦੇ ਉਹ ਅਕਾਲੀ ਦਲ ਲਾਊਗੀ ਜ਼ਮੀਨਾਂ ਪੱਧਰ ਕਰਨ ਦੇ ਲਈ ਕਹਿੰਦੇ ਪੰਜਾਬ ਦੇ ਵਿੱਚੋਂ ਟਰੈਕਟਰ ਨੇ ਜਿਹੜੇ ਵੱਡੇ ਪੱਧਰ ਤੇ ਕਹਿੰਦੇ ਅਸੀਂ ਲੈ ਕੇ ਆਵਾਂਗੇ ਜੀ ਇਸ ਨੂੰ ਕਿਵੇਂ ਦੇਖਦੇ? ਅ ਦੇਖੋ ਕਈ ਬੰਦੇ ਪੈਸੇ ਫੜਾ ਕੇ ਜਿਹੜੀ ਬਦ ਕਰਨ ਦਾ ਟਾਂਗ ਰੱਖਦੇ ਰਹਿੰਦੇ ਨੇਗੇ ਮੈਂ ਇਸ ਸਮੇਂ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਪਰ ਲੇਕਿਨ ਇਸ ਤਰ੍ਹਾਂ ਦੀ ਜਿਹੜੀ ਸਹਾਇਤਾ ਕੀਤੀ ਸਾਡੇ ਸਾਰੇ ਸਾਥੀਆਂ ਨੇ ਜਿੰਨੇ ਸਾਡੇ ਸਾਥੀ ਖੜੇ ਦੇ ਖੁਦ ਮੈਂ ਸਾਡੀ ਸਮੁੱਚੀ ਟੀਮ ਨੇ ਅਸੀਂ ਖੁਦ ਜਾਇਕ ਕੀਤੀ ਆ ਪਰ ਲੇਕਿਨ ਅਸੀਂ ਕਿਤੇ ਫੋਟੋ ਸ਼ੂਟ ਨਹੀਂ ਕੀਤਾ ਹੈਗਾ ਅਸੀਂ ਕਿਤੇ ਇਹ ਨਹੀਂ ਕੀਤਾ ਹੈਗਾ ਕਿ ਆਪ ਇਹਨੂੰ ਪੈਸੇ ਦਿੰਦੇ ਹੋਏ ਦੀ ਫੋਟੋ ਕਚਾਲੋ ਉਹ ਦੇਦੇ ਦਿਖਾ ਚੁੱਕੇ ਚਾਲੋ ਸਾਡੀ ਸਾਰੀ ਟੀਮ ਲਗਾਤਾਰ ਜਾਰੀ ਆ ਪੂਰੇ ਪੰਜਾਬ ਦੇ ਅੰਦਰ ਆਮ ਆਵੀ ਪਾਰਟੀ ਦੇ ਸਾਰੇ ਕੈਬਨਿਟ ਮੰਤਰੀ ਸਾਰੇ ਐਮ ਐਲ ਏ ਸਾਰੇ ਚੇਅਰਮੈਨ ਸਾਰੇ ਵਰਕਰ ਆਪਣੀਆਂ ਜੇਬਾਂ ਚੋਂ ਵੀ ਪੈਸੇ ਖਰਚ ਕਰ ਰਹੇ ਨੇ ਜੀ ਔਰ ਆਪਣੇ ਪਰਿਵਾਰਾਂ ਕੋਲ ਵੀ ਕਰ ਰਹੇ ਨੇ ਲੋਕਾਂ ਤੋਂ ਵੀ ਸਹਯੋਗ ਇਕੱਠਾ ਕਰਕੇ ਉੱਥੇ ਲੋਕਾਂ ਦੀ ਮਦਦ ਕਰ ਰਹੇ ਔਰ ਇਸ ਦੇ ਨਾਲ ਦੀ ਨਾਲ ਅਸੀਂ ਸਾਰੀਆਂ ਐਨ ਜੀਓਜ਼ ਕਲੱਬ ਸਰਪੰਚ ਐਮ ਸੀ ਉਹਨਾਂ ਨੂੰ ਪ੍ਰੋਪਰਟ ਕਰਕੇ ਲੈ ਕੇ ਜਾ ਰਹੇ ਉਹ ਵੀ ਸਾਰੇ ਜਿਹੜੇ ਬੈਸਾਂ ਵੰਦਾ ਹਰ ਪੀੜਤਾ ਦੀ ਮਦਦ ਕਰ ਰਹੇ ਨੇ ਪੰਜਾਬ ਜਿਹੜਾ ਇਸ ਲਈ ਜਾਣਿਆ ਜਾਂਦਾ ਕਿ ਇੱਕ ਦੂਜੇ ਦੀ ਮਦਦ ਕਰਦੇ ਆਗੇ ਇਹ ਦੇਖਦਾ ਖਲਾਤਾ ਸੂਬਾ ਦਾ ਜਿਹੜਾ ਆਪਣੇ ਨਾਲ ਦੇ ਵਿਅਕਤੀ ਨੂੰ ਨਾਲ ਦੇ ਗੁਆਂਟੀ ਨੂੰ ਭੁੱਖਾ ਨਹੀਂ ਸੌਣ ਦਿੰਦਾ ਹੈਗਾ ਆਪਣੇ ਪਿੰਡ ਦੇ ਵਿਅਕਤੀ ਨੂੰ ਭੁੱਖਾ ਨਹੀਂ ਸੌਣ ਦਿੰਦਾ ਆਪਣੇ ਇਲਾਕੇ ਦੇ ਵਿਅਕਤੀ ਨੂੰ ਭੁੱਖਾ ਨਹੀਂ ਸੌਣ ਦਿੰਦਾ ਉਹਦੇ ਨਾਲ ਡਟ ਕੇ ਖੜਦਾ ਕੋਈ ਵੀ ਮੁਸੀਬਤ ਹੋਵੇ ਇਹ ਤਾਂ ਬਹੁਤ ਵੱਡੀ ਮੁਸੀਬਤ ਆਈ ਹੈ ਛੋਟੀ ਤੋਂ ਛੋਟੀ ਮੁਸੀਬਤ ਵੀ ਡਟਦੇ ਨੇ ਵੱਡੀ ਤੋਂ ਵੱਡੀ ਮੁਸੀਬਤ ਦੇ ਵਿੱਚ ਵੀ ਡਟਦੇ ਨੇ ਸੋ ਸਾਰੇ ਅਸੀਂ ਪੰਜਾਬੀ ਵਾਂ ਮੈਂ ਸਮਝਦਾ ਇਸ ਹੜ੍ਹ ਪੀੜਤਾ ਦੀ ਪੀੜਤ ਜਿਹੜੀ ਮੁਸੀਬਤ ਆਈ ਆ ਉਹਨੂੰ ਇਕੱਠੇ ਹੋ ਕੇ ਇੱਕਜੁੱਟ ਹੋ ਕੇ ਜਿਹੜਾ ਨਿਪਟਾਗੇ ਪ੍ਰਧਾਨ ਮੰਤਰੀ ਆ ਰਹੇ ਨੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਦੌਰਾ ਕਰਨ ਦੇ ਲਈ ਪ੍ਰਧਾਨ ਮੰਤਰੀ ਸਾਹਿਬ ਬਿਲਕੁਲ ਆਉਣ ਪੰਜਾਬ ਦੇਸ਼ ਦਾ ਸੂਬਾਗਾ ਪਰ ਲੇਕਿਨ ਬਹੁਤ ਦੇਰ ਹੋ ਚੁੱਕੀ ਆ ਉਹਨਾਂ ਨੂੰ ਤੁਰੰਤ ਜਿਹੜਾ ਮੁਆਵਜ਼ਾਗਾ ਉਹ ਲਾਂਦ ਦੇਣਾ ਚਾਹੀਦਾਗਾ ਲਗਭਗ 10 ਅਗਸਤ ਦਾ ਜੇ ਮੈਂ ਗੱਲ ਕਰਾਂ ਸਭ ਤੋਂ ਪਹਿਲਾਂ 10 ਅਗਸਤ ਦੇ ਵਿੱਚ ਕਪੂਰਥਲਾ ਚੜ ਆਇਆ ਸੀ ਉਸ ਵਕਤ ਲਗਾਤਾਰ ਕਦੇ ਕਿਤੇ ਕਦੇ ਕਿਤੇ ਹੜ੍ਹ ਲਗਾਤਾਰ ਆ ਰਹੇ ਨੇ ਕਿ ਅੱਜ ਵੀ ਮੈਂ ਦੇਖ ਰਿਹਾ ਸੀ ਹੁਣੀ ਘੱਗੜ ਦਾ ਪਾਣੀ ਜਿਹੜਾ ਉਹ ਬਿਲਕੁਲ ਜਿਹੜਾ ਡੇਂਜਰ ਲੈਵਲ ਆ ਉਹ ਤਾਂ ਵੀ 3 ਫੁੱਟ ਉੱਤੇ ਚੱਲ ਰਿਹਾਗਾ ਪਰ ਲੇਕਿਨ ਮੈਂ ਸਮਝਦਾ ਮੈਂ ਤਾਂ ਪ੍ਰਮਾਤਮਾ ਦੀ ਧੰਨਵਾਦ ਕਰੂਗਾ ਕਿ ਹਜੇ ਤੱਕ ਸਥਿਤੀ ਜਿਹੜੀ ਆ ਉਹ ਕਾਬੂ ਵਿੱਚ ਆ ਗਈ ਸੋ ਹੜ੍ਹਾਂ ਦਾ ਖਤਰਾ ਤਾਂ ਹਜੇ ਵੀ ਬਹੁਤ ਜਗ੍ਹਾ ਤੇ ਬਣਿਆ ਹੋਇਆਗਾ ਸੋ ਪ੍ਰਧਾਨ ਮੰਤਰੀ ਸਾਹਿਬ ਨੂੰ ਚਾਹੀਦਾਗਾ ਕਿ ਸਾਡੇ ਸੁਪੇ ਦਿਨਾਂ ਇਨਸਾਫ ਕਰਨ ਔਰ ਤਰੰਤ ਜਿਹੜਾ ਪੈਸਾ ਉਹ ਜਾਰੀ ਕਰਨਾ ਅਸੀਂ ਪੰਜਾਬ ਦੇ ਲੋਕਾਂ ਨਾਲ ਖੜੇ ਆਂਗੇ ਅਸੀਂ ਪੰਜਾਬ ਦਾ ਜਿਹੜਾ ਸਾਡਾ ਬਣਦਾ ਪੈਸਾਗਾ ਉਹ ਜਦੋਂ ਗਰਦਾਬੀਆਂ ਹੋ ਕੇ ਆ ਗਈਆਂ ਬੜੇ ਸਾਰੇ ਅਫਸਰ ਲਾਏ ਹੋਏ ਨੇਗੇ ਅਸੀਂ ਇੱਕ ਇੱਕ ਨੋਡਲ ਅਫਸਰ ਜਿਹੜਾ ਇੱਕ ਇੱਕ ਪਿੰਡ ਦਾ ਲਈ ਲਾਤਾ ਇੱਕ ਅਫਸਰ ਇੱਕ ਪਿੰਡ ਲਈ ਡਿਜ਼ਾਇਨ ਅਫਸਰ ਤਾਂ ਕਿ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜਾ ਉਹ ਉਹਦਾ ਆਪਣਾ ਮੁਆਵਜ਼ੇ ਦਾ ਜਿਹੜਾ ਜਾਇਜ਼ਾ ਲੈ ਲਵੇ ਔਰ ਫਿੱਟ ਕਰ ਲਵੇ ਉਹਦੇ ਬਾਅਦ ਜਿਹੜਾ ਉਹ ਮੁਆਵਜ਼ਾ ਸਟਾਰਟ ਹੋਵੇ ਬਹੁਤ ਸਾਰੇ ਮੈਨੂੰ ਸਮਝ ਨਹੀਂ ਉਹਦੀ ਝੂਠ ਬੋਲਣ ਦੀ ਭਾਰਤੀ ਜਨਤਾ ਪਾਰਟੀ ਕਿਉਂ ਆਦੀ ਆ ਕੋਈ ਇਸ ਤਰ੍ਹਾਂ ਦਾ ਫੰਡ ਰੀਲீஸ் ਨਹੀਂ ਹੋਇਆ ਜੇ ਰੀਲீஸ் ਹੋਇਆ ਹੁੰਦਾ ਤਾਂ ਰੌਲਾ ਪਾ ਕੇ ਚੈੱਕ ਭੇਜਦੇ ਹੂੰ ਜਿਹੜੇ ਸਾਡੇ ਗੁਆਂਡੀ ਦੇ ਸੂਬੇ ਨੇ ਉਹ 5 ਕਰੋੜ ਰੁਪਏ ਦਾ ਚੈੱਕ ਜੇ ਦਿੰਦੇ ਨੇ ਤਾਂ ਪੂਰੀ মিডিਆ ਬਰੀਫਿੰਗ ਕਰਕੇ ਫੇਰ ਭੇਜਦੇ ਨੇ ਸੈਂਟਰ 'ਚ ਪੰਜਾਬ ਕੇਮੇ ਭੇਜ ਦੋਗਾ ਸੋ ਉਹ ਝੂਠਪੋਲਾ ਮੰਨ ਜਾਂ ਨਾ ਤੁਸੀਂ ਦੇਖੋਗੇ ਛੋਟਾ ਛੋਟਾ ਜਿਵੇਂ ਕਿਤੇ 50 ਹਜ਼ਾਰ ਤੇ ਲੱਖ ਦਿੰਦਾ ਉਹ ਵੀ ਉਹਦੀ ਫੋਟੋਗ੍ਰਾਫੀ ਕਰਦਾਗਾ ਜਾਂ ਉਹ ਕਰਦਾਗਾ ਅਸੀਂ ਤਾਂ ਕਹਿੰਨੇ ਆਂਗੇ ਕਿ ਲੋਕਾਂ ਨੂੰ ਰਸਤਾ ਭੇਜੋ ਲੋਕਾਂ ਦਾ ਜਿਹੜਾ ਮਦਦ ਕਰੋ ਇਹ ਜਿਹੜਾ ਸਮਾਂਗਾ ਉਹ ਰਾਜਨੀਤਿਕਰਾਂ ਦਾ ਨਹੀਂ ਹੈ ਰਾਜਨੀਤੀ ਬਾਤ ਕਰ ਲਵਾਂਗੇ ਆਪਾਂ ਨੂੰ ਆਪਣੇ ਦੇਸ਼ ਦੇ ਲੋਕਾਂ ਦੇ ਸੂਬੇ ਦੇ ਲੋਕਾਂ ਨੂੰ ਬਚਾਉਣ ਦਾ ਪਿਛਲੇ ਦਿਨੀ ਬਰਸਾਤਾ ਦੌਰਾਨ ਜੀ ਕੋਈ ਕਈ ਘਰ ਡੈਮੇਜ ਹੋਏ ਸੀ ਜੀ ਉਹਨਾਂ ਦੀ ਵੀ ਕੁਝ ਤੁਹਾਡੀ ਟੀਮ ਵੱਲੋਂ ਮਦਦ ਕੀਤੀ ਗਈ ਆ ਮੈਂ ਸਮਝਦਾ ਮਜ਼ਦੂਰ ਭਰਾਵਾਂ ਦੇ ਕਾਫੀ ਸਾਰੇ ਘਰ ਡੈਮੇਜ ਹੋਏ ਸੀ ਉਹਨਾਂ ਦਾ ਵੀ ਮੁਆਵਜ਼ਾ ਮਿਲੂਗਾ ਉਹਨਾਂ ਦੇ ਵੀ ਜਿਹੜਾ ਸਰਵੇ